Sanjha Ghar ਦੇ ਫੂਡ ਬਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਅੱਜ ਦਾ ਜਿਹੜਾ ਸਾਡਾ ਫੂਡ ਬਲੌਗ ਆ, ਉਹ ਬਹੁਤ ਹੀ ਇੰਟਰਸਟਿੰਗ ਹੋਊਗਾ, ਕਿਉਂਕਿ ਇਹਦੇ ਵਿੱਚ ਜੋ ਫੂਡ ਅਸੀਂ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਹੜੀ ਡਿਸ਼ ਅਸੀਂ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਬਹੁਤ ਹੀ ਵਧੀਆ ਡਿਸ਼ ਆ। ਇਹ ਇੱਕ ਪੁਰਾਣੀ ਡਿਸ਼ ਹੈ, ਇਹ ਕੋਈ ਨਵੀਂ ਡਿਸ਼ ਨਹੀਂ ਆਈ ਹੈਗੀ। ਟਾਈਮ ਦੇ ਨਾਲ ਅਸੀਂ ਚੀਜ਼ਾਂ ਨੂੰ ਭੁੱਲ ਜਾਂਦੇ ਹਾਂ, ਪਰ ਜਿਹੜੀ ਪੁਰਾਣੇ ਜ਼ਮਾਨੇ 'ਚ ਜਾਂ ਸਾਡੇ ਜ਼ਮਾਨੇ 'ਚ, ਮੈਂ ਹੁਣ ਪੰਜਾਹ ਬਵੰਜਾ ਦੀ ਹੋ ਗਈ, ਸਾਡੇ ਜ਼ਮਾਨੇ 'ਚ ਜਿਹੜੀਆਂ ਚੀਜ਼ਾਂ ਘਰਾਂ 'ਚ ਬਣਦੀਆਂ ਹੁੰਦੀਆਂ ਸੀ ਨਾ, ਉਹ ਸੱਚੀ ਬਹੁਤ ਹੈਲਦੀ ਹੁੰਦੀਆਂ ਸੀ ਤੇ ਬਣ ਵੀ ਸੌਖੀਆਂ ਜਾਂਦੀਆਂ ਸੀ, ਕੋਈ ਬਾਹਲੀ ਐਫਰਟ ਨਹੀਂ ਸੀ ਕਰਨੀ ਪੈਂਦੀ ਉਹਨਾਂ ਨੂੰ। ਤੇ ਜਿਹੜੇ ਪੁਰਾਣੇ ਜ਼ਮਾਨੇ 'ਚ, ਮੈਂ ਕਹੂੰਗੀ ਪੁਰਾਣਾ ਨਹੀਂ, ਸਾਡੇ ਟਾਈਮ ਜਿਹੜਾ ਫੂਡ ਬਣਦਾ ਹੁੰਦਾ ਸੀਗਾ, ਉਹ ਬਾਹਲਾ ਹੀ ਹੈਲਦੀ ਹੁੰਦਾ ਸੀ, ਸਵਾਦ ਵੀ ਹੁੰਦਾ ਸੀ ਤੇ ਬਣਦਾ ਵੀ ਬਹੁਤ ਸੌਖਾ ਸੀ। ਸਾਡੀਆਂ ਬੀਬੀਆਂ ਨੇ ਸੌਖੇ ਸੌਖੇ ਢੰਗ ਲੱਭੇ ਹੁੰਦੇ ਸੀ ਤੇ ਕਿਸੇ ਵੀ ਚੀਜ਼ ਨੂੰ ਉਹ ਵੇਸਟ ਨਹੀਂ ਸੀ ਕਰਦੀਆਂ। ਹੁਣ ਤੁਸੀਂ ਕਹੋਗੇ ਵੀ ਗੱਲਾਂ ਤਾਂ ਕਰੀ ਜਾਂਦੇ ਆ, ਦੱਸਦੇ ਇਹ ਹੈ ਨਹੀਂਗੇ ਵੀ ਅੱਜ ਬਣਾਉਣ ਕੀ ਜਾ ਰਹੇ ਆ। ਮੈਂ ਦੱਸ ਦਿੰਦੀ ਹਾਂ ਜੀ, ਅੱਜ ਅਸੀਂ ਸਾਂਝੇ ਘਰ ਦੇ ਵਿੱਚ ਬੜੀ ਸਪੈਸ਼ਲ ਚੀਜ਼ ਬਣਾਉਣ ਜਾ ਰਹੇ ਹਾਂ। ਉਹ ਹੈਗੀ ਆ ਜਿਹੜੀ ਪਨੀਰ ਰਾਇਤਾ। ਤੇ ਬਣਾਉਣ ਜਾ ਰਹੇ ਹਾਂ ਅਸੀਂ ਪਨੀਰ ਰਾਇਤਾ। ਰਾਇਤੇ ਤਾਂ ਆਪਾਂ ਕਾਫੀ ਸੁਣਿਆ, ਕਿਉਂਕਿ ਆਮ ਹੀ ਆਪਾਂ ਖਾਂਦੇ ਹਾਂ, ਘਰਾਂ ਦੇ ਵਿੱਚ ਰਾਇਤੇ ਬਣਦੇ ਆ। ਸੋ ਜਦ ਵੀ ਰਾਇਤੇ ਦਾ ਨਾਂ ਸੁਣਦੇ ਆ, ਸਾਡੇ ਨਾਰਮਲੀ ਦਿਮਾਗ 'ਚ ਆ ਜਾਂਦਾ ਕਿ ਦਹੀਂ ਆ, ਉਹਨੂੰ ਥੋੜ੍ਹਾ ਜਿਹਾ ਘੋਟ ਕੇ ਉਹਦੇ ਵਿੱਚ ਦੁੱਧ ਜਾਂ ਕੁਛ ਵੀ ਪਾ ਕੇ ਉਹਨੂੰ ਪਤਲਾ ਕਰਕੇ ਵਿੱਚ ਅਸੀਂ ਕੋਈ ਵੀ ਪਿਆਜ਼, ਟਮਾਟਰ, ਖੀਰਾ ਪਾ ਲਵਾਂਗੇ, ਕੋਈ ਲੌਕੀ ਕੱਦੂਕਸ ਕਰਕੇ, ਗਾਜਰਾਂ, ਬੂੰਦੀ ਰਾਇਤਾ। ਰਾਇਤੇ ਵੀ ਕਾਫੀ ਤਰ੍ਹਾਂ ਦੇ ਨੇ। ਹਾਂਜੀ, ਬਿਲਕੁਲ ਸਹੀ ਗੱਲ ਆ ਕਿ ਉਹੀ ਰਾਇਤਾ ਸਾਡੇ ਦਿਮਾਗ 'ਚ ਆਉਂਦਾ, ਕਿਉਂਕਿ ਆਹ ਰਾਇਤਾ ਤਾਂ ਕਿਸੇ ਦੇ ਦਿਮਾਗ 'ਚ ਆਉਂਦਾ ਹੀ ਨਹੀਂ। ਮੇਰੇ ਤਾਂ ਖੁਦ ਦੇ ਦਿਮਾਗ 'ਚੋਂ ਨਿਕਲ ਗਈ ਸੀ ਇਹ ਚੀਜ਼। ਹਾਲਾਂਕਿ ਹੁਣ ਕਿੰਨੀ ਦੇਰ ਹੋ ਗਈ ਸਾਂਝੇ ਘਰ ਦੇ ਵਿੱਚ ਅਸੀਂ ਲੱਸੀ ਬਣਾਉਂਦੇ, ਕਦੇ ਦਿਮਾਗ 'ਚ ਹੀ ਨਹੀਂ ਆਇਆ ਵੀ ਇਹਦਾ ਵੀ ਅਸੀਂ ਪਨੀਰ ਬਣਾਉਂਦੇ ਰਹੇ ਹਾਂ। ਅਸੀਂ ਇਹਨੂੰ ਪਨੀਰ ਪਤਾ ਨਹੀਂ ਕਾਹਤੋਂ ਕਹਿੰਦੇ ਆ, ਬਣਦਾ ਤਾਂ ਰਾਇਤਾ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਪਿੰਡਾਂ ਦੀ ਬੋਲੀ ਹੋਣੀ ਹੈ। ਖੈਰ, ਪਰ ਮੈਨੂੰ ਲੱਗਦਾ ਆ ਵੀ ਇਹਦੇ ਗੁਣ ਧਰਮ ਪਨੀਰ ਵਰਗੇ ਹੋਣੇ ਆ, ਸ਼ਾਇਦ ਉਦੋਂ ਵੱਧ ਹੀ ਹੋਣ। ਹਾਂਜੀ, ਮੈਂ ਗੱਲ ਕਰ ਰਹੀ ਹਾਂ ਅੱਜ ਜਿਹੜਾ ਲੱਸੀ ਦਾ ਰਾਇਤਾ ਬਣਾਉਂਦੇ ਸੀ, ਉਹਨੂੰ ਅਸੀਂ ਕਹਿੰਦੇ ਹੁੰਦੇ ਸੀ, ਸਾਡੇ ਪਿੰਡਾਂ ਵੱਲ ਪਨੀਰ ਕਹਿੰਦੇ ਸੀ, ਤੁਹਾਡੇ ਵੱਲ ਕੀ ਕਹਿੰਦੇ ਆ ਜ਼ਰੂਰ ਆਪਣੇ ਕਮੈਂਟਾਂ ਦੇ ਵਿੱਚ ਦੱਸਿਓ। ਤੇ ਬਾਕੀ ਮੈਂ ਇਹ ਵੀ ਕਹੂੰਗੀ ਕਿ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਸ਼ੇਅਰ ਕਰਿਓ ਕਿ ਕਿਹਨੇ ਕਿਹਨੇ ਇਹ ਖਾਧਾ ਹੋਇਆ ਜਾਂ ਕਿਹਨੇ ਇਹ ਪਹਿਲੀ ਵਾਰ ਸੁਣਿਆ ਆ। ਕਾਫੀ ਜਾਣਿਆਂ ਨੂੰ ਅਸੀਂ ਇੱਥੇ ਸਾਂਝੇ ਘਰ 'ਚ ਟਰਾਈ ਕਰਾਇਆ ਤਾਂ ਉਹ ਕਹਿੰਦੇ ਅਸੀਂ ਤਾਂ ਜ਼ਿੰਦਗੀ 'ਚ ਪਹਿਲੀ ਵਾਰ ਖਾਧਾ।
ਤੇ ਅੱਜ ਫਿਰ ਮੈਂ ਸੋਚਿਆ ਵੀ ਚਲੋ ਨਾਲ ਦੀ ਨਾਲ ਵੀਡੀਓ ਬਣਾ ਦਈਏ, ਨਾਲ ਦੀ ਨਾਲ ਆਪਾਂ ਆਪਣਾ ਪੁਰਾਣੀਆਂ ਚੀਜ਼ਾਂ ਜਿਹੜੀਆਂ ਕਿ ਸਾਡੀ ਸਿਹਤ ਲਈ ਬਹੁਤ ਵਧੀਆ ਸੀ, ਉਹਨਾਂ ਨੂੰ ਵਾਪਸ ਆਪਣੀ ਜ਼ਿੰਦਗੀ ਦੇ ਵਿੱਚ ਐਡ ਕਰੀਏ। ਸੋ ਸਭ ਤੋਂ ਪਹਿਲਾਂ ਜਦ ਰਾਇਤੇ ਦੀ ਗੱਲ, ਪਨੀਰ ਦੀ, ਮੈਂ ਤਾਂ ਪਨੀਰ ਹੀ ਕਹੂੰਗੀ ਭਾਈ ਜਿਹੜਾ ਅਸੀਂ ਖਾਂਦੇ ਸੀ, ਪਨੀਰ ਦੀ ਗੱਲ ਮੇਰੇ ਦਿਮਾਗ 'ਚ ਆਈ ਤਾਂ ਨਾਲ ਦੀ ਨਾਲ ਮੈਨੂੰ ਮੇਰੀ ਮਾਂ ਦੇ ਬੋਲ ਯਾਦ ਆਏ ਕਿ ਲਿਆ ਕੁੜੇ ਖੱਦਰ ਦਾ ਪੋਣਾ, ਉਹਦੇ ਵਿੱਚ ਲੱਸੀ ਪਾ ਕੇ ਟੰਗੀ। ਉਹ ਤਾਂ ਐਵੇਂ ਹੀ ਕਹਿੰਦੀਆਂ ਹੁੰਦੀਆਂ ਸੀ, ਫਿਰ ਬਣੂਗਾ ਪਨੀਰ। ਗਰਮੀਆਂ 'ਚ ਸਕੂਲੋਂ ਆਉਣਾ ਤੇ ਕਾਫੀ ਵਾਰ ਘਰੇ ਦੁਪਹਿਰ ਨੂੰ ਇਹੀ ਪਨੀਰ ਬਣਿਆ ਹੁੰਦਾ ਸੀ, ਵਿੱਚ ਪਿਆਜ਼ ਪਿਊਜ਼ ਕੱਟ ਕੇ ਅਸੀਂ ਇਹ ਚੀਜ਼ ਖਾਣੀ। ਸਾਡੇ ਟਾਈਮ ਆਹ ਬਾਹਲੇ ਸ਼ਾਹੀ ਪਨੀਰ, ਬਟਰ ਪਨੀਰ, ਇਹ ਚੀਜ਼ਾਂ ਤਾਂ ਮੈਨੂੰ ਲੱਗਦਾ ਮੈਂ ਬਹੁਤ ਘੱਟ ਸੁਣੀਆਂ ਨੇ। ਵੱਧ ਤੋਂ ਵੱਧ ਸਾਡਾ ਹੁੰਦਾ ਸੀ ਮਟਰ ਪਨੀਰ, ਸਾਡੇ ਲਈ ਤਾਂ ਉਹੀ ਹੁੰਦਾ ਸੀ, ਉਹ ਵੀ ਕਿਤੇ ਸਾਲ ਛਮਾਹੀ ਬਣਦਾ ਸੀ। ਤੇ ਸਾਡਾ ਆਹੀ ਪਨੀਰ ਸਭ ਤੋਂ ਵਧੀਆ ਹੁੰਦਾ ਸੀਗਾ, ਜਿਹੜਾ ਕਿ ਮੈਨੂੰ ਲੱਗਦਾ ਅੰਦਰ ਤੱਕ ਸਾਨੂੰ ਖੁਸ਼ੀ ਦੇ ਜਾਂਦਾ ਸੀ। ਲਓ ਮੈਂ ਗੱਲਾਂ ਨੂੰ ਛੱਡ ਕੇ ਹੁਣ ਬਣਾਉਣਾ ਵੀ ਦੱਸਦਾ, ਹੋਰ ਕਹੋਗੇ ਗੱਲਾਂ ਵਾਧੂ ਮਾਰੀ ਜਾਂਦੀ ਹੈ ਭੈਣ ਜੀ ਹੈ। ਸੋ ਅਸੀਂ ਇਹ ਲੱਸੀ ਆ ਜਿਹੜੀ, ਇਹਦੀ ਸਪੈਸ਼ਲਟੀ ਇਹ ਹੈ ਕਿ ਇਹ ਚਾਟੀ ਦੀ ਲੱਸੀ ਆ, ਕਾੜਨੀ ਦੇ ਦੁੱਧ ਤੋਂ ਤਿਆਰ ਹੋਈ ਹੋਈ ਆ, ਤਾਂ ਹੀ ਇਹਦਾ ਰੰਗ ਵੰਨ ਦੇਖ ਕੇ ਹੀ ਪਤਾ ਲੱਗਦਾ ਆ। ਤੇ ਇਹਦਾ ਜਿਹੜਾ ਰਾਇਤਾ ਬਣਦਾ ਉਹ ਬਾ ਕਮਾਲ ਰਾਇਤਾ ਬਣਦਾ। ਸੋ ਇਹ ਪਹਿਲਾਂ ਮੈਂ ਲੱਸੀ ਪਾਉਣ ਲੱਗੀ ਆ ਖੱਦਰ ਦਾ ਪੋਣੇ ਦੇ ਵਿੱਚ। ਤੇ ਹੋਰ ਵੀ ਗੱਲ ਆ ਕਿ ਪੋਣਾ ਵੀ ਮੈਨੂੰ ਮੇਰੀ ਮਾਂ ਨੇ ਹੀ ਦਿੱਤਾ ਹੋਇਆ। ਸੋ ਇਹ ਲੱਸੀ ਇਹਦੇ ਵਿੱਚ ਪਾ ਦੇਣੀ ਆ। ਲਓ ਜੀ, ਗਈ ਲੱਸੀ ਦੀ ਇੱਕ ਬੋਤਲ ਤਾਂ ਵਿੱਚ। ਮਾੜਾ ਜਿਹਾ ਧੋ ਕੇ ਅਭੀ ਇਹਦੇ ਵਿੱਚ ਪਾਣੀ ਵੀ ਪਾਉਣਾ, ਕਿਉਂਕਿ ਲੱਸੀ ਇੰਨੀ ਜ਼ਿਆਦਾ ਗਾੜ੍ਹੀ ਆ ਤੇ ਇਹਨੇ ਆਪ ਹੀ ਪਾਣੀ ਨੇ ਚੋ ਜਾਣਾ। ਆਪਣੀ ਤਾਂ ਸਾਂਝੇ ਘਰ ਦੀ ਲੱਸੀ ਇੰਨੀ ਗਾੜ੍ਹੀ ਆ ਵੀ ਇੱਕ ਬੋਤਲ ਦੀਆਂ ਚਾਰ ਬਣ ਜਾਂਦੀਆਂ ਜੇ ਕੋਈ ਲੈ ਕੇ ਜਾਂਦਾ। ਤੇ ਪਨੀਰ ਤਾਂ ਸੁੱਖ ਨਾਲ ਉਦੋਂ ਵੀ ਗਾੜ੍ਹਾ ਬਣ ਜਾਣਾ ਆ, ਇਹਨੇ ਤਾਂ ਆਪੇ ਲਿਵਰ ਦੀ ਸਾਰੀ ਗਰਮੀ ਗੁਰਮੀ ਚੱਕ ਦੇਣੀ ਆ। ਹੈ ਰਾਤ ਆਪਣੇ ਗੈਸਟ ਆਏ, ਉਹਨਾਂ ਨੂੰ ਖਿਲਾਇਆ ਤੇ ਉਹ ਡਾਕਟਰ ਸੀਗੇ, ਉਹ ਕਹਿੰਦੇ ਮੈਂ ਤਾਂ ਆਪਣੀ ਲਾਈਫ 'ਚ ਪਹਿਲੀ ਵਾਰ ਇਹ ਖਾਧਾ। ਚਲੋ ਉਹਦੇ ਨਾਲ ਹੌਸਲਾ ਜਿਹਾ ਮਿਲ ਗਿਆ ਕਿ ਚੀਜ਼ ਅਸੀਂ ਚੰਗੀ ਬਣਾ ਰਹੇ ਹਾਂ ਤੇ ਜੋ ਜੋ ਆਪਣੇ ਤੋਂ ਕੁਛ ਚੰਗਾ ਹੁੰਦਾ ਉਹ ਜ਼ਰੂਰ ਕਰਦੀ ਏ। ਲਓ ਜੀ, ਇਹ ਥੱਲੇ ਨਿਕਲਣ ਲੱਗ ਗਿਆ ਇਹਦਾ ਪਾਣੀ।
ਪਾਣੀ ਚੋ ਰਿਹਾ। ਇਹ ਬਸ ਇਹਦੀ ਟੈਕਨੀਕ ਇਹੀ ਹੁੰਦੀ ਸੀ ਕਿ ਜਿਹੜੀ ਵੀ ਲੱਸੀ ਵੱਧ ਘੱਟ ਜਾਂਦੀ ਸੀ ਘਰਾਂ ਦੇ ਵਿੱਚ ਆਮ, ਉਹ ਤਾਂ ਲੱਸੀ ਖੈਰ ਬਹੁਤ ਪਤਲੀ ਹੁੰਦੀ ਸੀ ਵਿਚਾਰੀ, ਇੱਕ ਦੋ ਦਿਨਾਂ ਦੀ ਵੀ ਲੱਸੀ ਇਕੱਠੀ ਕਰਕੇ ਤੇ ਉਹਨੂੰ ਪੋਣੇ 'ਚ ਪਾ ਕੇ ਫਿਰ ਉਹਨੂੰ ਪੰਜ ਚਾਰ ਘੰਟਿਆਂ ਲਈ ਟੰਗਿਆ ਜਾਂਦਾ ਸੀਗਾ, ਤੇ ਉਸ ਤੋਂ ਬਾਅਦ ਵਿੱਚੋਂ ਜਿਹੜਾ ਰਹਿ ਜਾਂਦਾ ਸੀ ਮੇਨ ਪੋਣੇ ਦੇ ਨਾਲ ਲੱਗ ਜਾਂਦਾ ਸੀ, ਉਹਨੂੰ ਪਨੀਰ ਨੂੰ ਕੱਢ ਕੇ ਉਹਦਾ ਫਿਰ ਰਾਇਤਾ ਬਣਦਾ ਸੀਗਾ। ਟੈਕਨੀਕ ਤਾਂ ਇਹ ਸੌਖੀ ਆ, ਪਰ ਮੈਨੂੰ ਨਹੀਂ ਲੱਗਦਾ ਵੀ ਬਾਹਲਿਆਂ ਨੇ ਇਹ ਹੁਣ ਕਦੇ ਬਣਾਇਆ ਹੋਊਗਾ, ਕਦੇ ਦੇਖਿਆ ਹੋਊਗਾ। ਟੇਸਟ ਤਾਂ ਖੈਰ ਕੀ ਕਹਿਣਾ ਆ ਵੀ ਕਿਸੇ ਨੇ ਕੀਤਾ ਹੀ ਨਹੀਂ ਹੋਣਾ ਹੈਗਾ। ਖੈਰ ਸਾਡੀ ਪੀੜ੍ਹੀ ਨੇ ਤਾਂ ਜ਼ਰੂਰ ਇਹ ਖਾਧੀਆਂ ਹੋਈਆਂ ਨੇ ਚੀਜ਼ਾਂ, ਤਾਂ ਹੀ ਤਾਂ ਉਹਦਾ ਕਹਾਣਾ ਕੰਮ ਕਰੀ ਜਾਂਦੇ ਆ ਫਟਾਫਟ, ਚੰਗੀਆਂ ਖੁਰਾਕਾਂ ਖਾਧੀਆਂ ਹੋਈਆਂ ਨੇ। ਹੈਂ, ਇਹਦੇ 'ਚ ਵੀ ਭਾਈ ਪਾਣੀ ਪਾ ਦਾਂ, ਲੱਸੀ ਖਾਸੀ ਲੱਗੀ ਹੋਈ ਹੈ ਇਹਨੂੰ ਵੀ। ਅਸੀਂ ਨਾ ਸਾਂਝੇ ਘਰ ਦੇ ਵਿੱਚ ਅਸਲ 'ਚ ਲੱਸੀ ਬੋਤਲਾਂ 'ਚ ਪੈਕ ਕਰਕੇ ਫਰਿੱਜ 'ਚ ਰੱਖ ਦਿੰਦੇ ਆ ਤਾਂ ਕਿ ਇਹ ਖੱਟੀ ਨਾ ਹੋਵੇ। ਇਹ ਬਹੁਤ ਧਿਆਨ ਰੱਖਣ ਵਾਲੀ ਗੱਲ ਹੁੰਦੀ ਆ, ਕਿਉਂਕਿ ਛੋਟੀਆਂ-ਛੋਟੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਹੀ ਫਿਰ ਕਿਤੇ ਕੁਛ ਬਣਦਾ। ਹੁਣ ਲਓ, ਇਹਨੂੰ ਮੈਂ ਲੱਗੀ ਆ ਇਕੱਠਾ ਕਰਨ ਪਨੀਰ ਨੂੰ, ਤੇ ਲੈ ਮੇਰਾ ਪੁੱਤਾ ਰੱਸੀ ਨਾਲ ਹੁਣ ਇਹਨੂੰ ਦੇ ਬੰਨ। ਲੈ ਬਸ ਬਸ ਥੋੜਾ ਜਿਹਾ ਹੌਲੀ ਜਿਹੀ ਬੰਨ ਦੇ ਚਾਹੇ, ਠੀਕ ਆ। ਹੁਣ ਇਹ ਬੰਨਿਆ ਗਿਆ ਤੇ ਇਹਨੂੰ ਹੁਣ ਦੇਣਾ ਟੰਗ। ਇਹ ਥੋੜਾ ਜਿਹਾ ਪ੍ਰੋਸੈਸ ਤਾਂ ਲੰਬਾ ਆ ਪਰ ਸੌਖਾ ਬਹੁਤ ਆ, ਇੱਕ ਵਾਰ ਪੌਣੇ ਚ ਪਾ ਕੇ ਕਰਨਾ ਕੀ ਆ ਫਿਰ। ਆ ਜਾ। ਖੱਦਰ ਦੇ ਪੌਣੇ ਚ ਜਦ ਲੱਸੀ ਪਾਤੀ ਸੀ, ਲੱਸੀ ਪਾ ਕੇ ਹੁਣ ਇਹਨੂੰ ਟੰਗਤਾ, ਕਿਉਂਕਿ ਇਹਦੇ ਵਿੱਚੋਂ ਫਿਰ ਜਿਹੜਾ ਪਾਣੀ ਹੋਊਗਾ ਉਹ ਨੁੱਚੜੀ ਜਾਊਗਾ ਤੇ ਬਾਕੀ ਵਿੱਚ ਲੱਸੀ ਦਾ ਜਿਹੜਾ ਕਹਿੰਦੇ ਆ ਵੀ ਖਾਸ ਪਿਓਰ ਮਟੀਰੀਅਲ ਵਿੱਚ ਰਹਿ ਜਾਊਗਾ। ਜ਼ਿਆਦਾ ਟੰਗਿਆ ਜਾਂਦਾ ਨਾ ਇਹਨੂੰ, ਫਿਰ ਚਾਰ ਪੰਜ ਘੰਟੇ ਜਾਂ ਪੰਜ ਛੇ ਘੰਟੇ ਆਇਓ ਰੱਖਣਾ ਤਾਂ ਕਿ ਇਹਦਾ ਪਾਣੀ ਗ੍ਰੈਵਿਟੀ ਦੇ ਨਾਲ ਥੱਲੇ ਖਿੱਚਿਆ ਜਾਵੇ ਤੇ ਵਧੀਆ ਵਧੀਆ ਥੱਲੇ ਜਿਹੜਾ ਕਹਿੰਦੇ ਆ ਪਨੀਰ, ਵਧੀਆ ਮਾਲ ਥੱਲੇ ਬਚੇ। ਇਸੇ ਕਰਕੇ ਮੈਨੂੰ ਲੱਗਦਾ ਉਹਨੂੰ ਪਨੀਰ ਕਹਿੰਦੇ ਆ, ਕਿਉਂਕਿ ਇਹਦੀ ਗੁਣਵੱਤਾ ਸ਼ਾਇਦ ਪਨੀਰ ਤੋਂ ਵੀ ਵੱਧ ਹੋਵੇ, ਕਿਉਂਕਿ ਜਿਹੜਾ ਇਹ ਲੱਸੀ ਦਾ, ਚਾਟੀ ਦੇ ਲੱਸੀ ਦਾ ਰਾਇਤਾ ਆ, ਇਹਦੇ ਵਿੱਚ ਬਹੁਤ ਹੀ ਜ਼ਿਆਦਾ ਗੁਣ ਨੇ। ਇੱਕ ਤਾਂ ਕਹਿੰਦੇ ਕਦੇ ਵੀ ਗਰਮੀ ਨਹੀਂ ਲੱਗਦੀ, ਕਿਉਂਕਿ ਲੱਸੀ ਡੀਹਾਈਡਰੇਸ਼ਨ, ਗਰਮੀ ਨੂੰ ਸਾਰੇ ਕਾਸੇ ਨੂੰ ਦੂਰ ਕਰਦੀ ਆ, ਸਕਿਨ ਲਈ ਬਹੁਤ ਵਧੀਆ। ਤੇ ਦੂਜੀ ਗੱਲ ਆ ਜਿਹੜੀ ਮੈਂ ਆਮ ਹੀ ਸੁਣੀ ਆ, ਕਹਿੰਦੇ ਵੀ ਲਿਵਰ 'ਚ ਗਰਮੀ ਪੈ ਗਈ, ਉਹ ਚੀਜ਼ ਤਾਂ ਇਹ ਪੱਕਾ ਚੱਕਦੀ ਆ। ਸੋ ਹੁਣ ਆਪਾਂ ਇਹਨੂੰ ਚਾਰ ਪੰਜ ਘੰਟਿਆਂ ਲਈ ਟੰਗਤਾ, ਬਾਕੀ ਵਿੱਚ ਮਾੜਾ ਮੋਟਾ ਦੇਖਦੇ ਵੀ ਰਵਾਂਗੇ। ਅੱਗੇ ਤਾਂ ਸਾਡੀਆਂ ਬੀਬੀਆਂ ਨੇ ਇੱਕ ਵਾਰ ਟੰਗਤਾ, ਮੁੜ ਕੇ ਉਹਨਾਂ ਨੂੰ ਪਤਾ ਹੀ ਹੁੰਦਾ ਸੀ ਕਿੰਨੇ ਕੁ ਟਾਈਮ ਬਾਅਦ ਖੋਲ੍ਹਣਾ। ਡਿਪੈਂਡ ਇਹ ਵੀ ਕਰਦਾ ਹੈ ਕਿ ਲੱਸੀ ਕਿੰਨੀ ਕੁ ਪਤਲੀ ਜਾਂ ਗਾੜ੍ਹੀ ਆ। ਜਿਹੜੀ ਸਾਂਝੇ ਘਰ 'ਚ ਆਪਾਂ ਲੱਸੀ ਬਣਾਉਂਦੇ ਆ, ਸਪੈਸ਼ਲੀ ਚਾਟੀ ਦੀ ਲੱਸੀ, ਇਹ ਬਹੁਤ ਹੀ ਗਾੜ੍ਹੀ ਹੁੰਦੀ ਆ ਤੇ ਇਹਦਾ ਪਨੀਰ ਵੀ ਬਹੁਤ ਬਹੁਤ ਗਾੜ੍ਹਾ ਬਣਦਾ ਆ, ਜਿਹੜਾ ਕਿ ਅਸੀਂ ਪਹਿਲਾਂ ਵੀ ਖਾ ਕੇ ਟਰਾਈ ਕਰ ਚੁੱਕੇ ਹਾਂ। ਚਲੋ ਜੀ, ਹੁਣ ਇਹਨੂੰ ਪੰਜ ਚਾਰ ਘੰਟਿਆਂ ਲਈ ਟੰਗ ਕੇ ਭੁੱਲ ਗਏ, ਫਿਰ ਉਸ ਤੋਂ ਬਾਅਦ ਲਾਵਾਂਗੇ ਤੇ ਉਸ ਤੋਂ ਬਾਅਦ ਅਗਲਾ ਪ੍ਰੋਸੈਸ ਜੋ ਵੀ ਇਹਦਾ ਅਸਲੀ ਰਾਇਤਾ ਬਣਾਵਾਂਗੇ, ਫਿਰ ਤੁਹਾਨੂੰ ਉਹ ਵੀ ਨਾਲ ਦੀ ਨਾਲ ਦਿਖਾਉਂਦੇ ਰਵਾਂਗੇ। ਤੇ ਸਪੈਸ਼ਲ ਚੀਜ਼, ਸਪੈਸ਼ਲ ਡਿਸ਼ ਸਾਂਝੇ ਘਰ ਦੀ, ਚਾਟੀ ਦੀ ਲੱਸੀ ਦਾ ਪਨੀਰ ਰਾਇਤਾ। ਹੋ ਗਿਆ ਜੀ ਕਾਫੀ ਟਾਈਮ। ਅਸਲ 'ਚ ਮੈਂ ਇਹਨੂੰ ਅੱਜ ਇੱਥੇ ਟੂਟੀ ਕੋਲੇ ਟੰਗਤਾ ਸੀ ਤਾਂ ਕਿ ਜਿਹੜਾ ਇਹਦਾ ਪਾਣੀ ਪੂਣੀ ਆ ਨਾ, ਉਹ ਇੱਥੇ ਹੀ ਡਰੇਨ 'ਚ ਜਾਈ ਚੱਲੇ ਤੇ ਨਾਲੇ ਬਾਅਦ 'ਚ ਧੋਣਾ ਸੌਖਾ, ਫਿਰ ਮੱਖੀ ਮੁੱਖੀ ਘੱਟ ਆਉਂਦੀ ਆ। ਲਓ ਹੁਣ ਇਹਨੂੰ ਲੈਂਦੇ ਆ ਆਪਾਂ ਖੋਲ ਤੇ ਖੋਲ ਕੇ ਬਣਾਉਨੇ ਆ ਇਹਦਾ ਅਸਲੀ ਰਾਇਤਾ ਤੇ ਤੁਹਾਨੂੰ ਦਿਖਾਉਨੇ ਆ ਪਾਈ ਸੀ ਵਿੱਚ ਲੱਸੀ ਤੇ ਵਿੱਚੋਂ ਕੀ ਬਣਿਆ, ਕੀ ਨਿਕਲਿਆ। ਮੈਨੂੰ ਸ਼ੋਰ ਆ ਵੀ ਜੇ ਤੁਸੀਂ ਇਹ ਰਾਇਤਾ ਖਾਵੋਗੇ, ਪਨੀਰ ਰਾਇਤਾ ਖਾਵੋਗੇ, ਤਾਂ ਤੁਸੀਂ ਬਾਕੀ ਸਾਰੀਆਂ ਚੀਜ਼ਾਂ ਨੂੰ ਭੁੱਲ ਜਾਣਾ, ਕਿਉਂਕਿ ਅਸੀਂ ਤਾਂ ਪਿਛਲੇ ਕਈ ਦਿਨਾਂ ਤੋਂ ਇਹੀ ਖਾਈ ਜਾਂਦੇ ਆ। ਬਹੁਤ ਜ਼ਿਆਦਾ ਵਧੀਆ ਆ ਤੇ ਮੈਨੂੰ ਖੱਦਰ ਦਾ ਪੋਣਾ ਵੀ ਯਾਦ ਆਈ ਜਾਂਦਾ। ਮੇਰੀ ਮਾਂ ਅੱਗੇ ਕਹਿੰਦੀ ਹੁੰਦੀ ਸੀ ਜਦ ਲੱਸੀ ਵੱਧ ਜਾਣੀ, ਲਿਆ ਕੁੜੀਓ ਖੱਦਰ ਦੇ ਪੋਣੇ 'ਚ ਪਾ ਦਿੰਨੇ ਆ, ਆਪਾਂ ਪਨੀਰ ਬਣਾਈਏ। ਤੇ ਚਲੋ ਮੈਂ ਕੱਢਾਂ ਤੇ ਬਣਾਈਏ ਇਹਦਾ ਅਸਲੀ ਪਨੀਰ ਫਿਰ। ਹੁਣ ਮੈਂ ਪਹੁੰਚ ਗਈ ਜੀ ਸਾਂਝੇ ਘਰ ਦੀ ਕਿਚਨ ਦੇ ਵਿੱਚ। ਹੁਣ ਮੈਨੂੰ ਹੈਲਪ ਚਾਹੀਦੀ ਆ ਸਾਡੇ ਰਵੀ ਭਾਈ ਦੀ। ਰਵੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਰਵੀ, ਐਕਚੁਅਲੀ ਨਾ ਤੇਰਾ ਹੀ ਜਿਹੜੀ ਕੁਕਿੰਗ ਆ ਮਸ਼ਹੂਰ ਬਹੁਤ ਹੋ ਗਈ। ਪਿਛਲੇ ਦੋ ਦਿਨ ਤੋਂ ਤੂੰ ਸਾਨੂੰ ਇੰਨਾ ਵਧੀਆ ਪਨੀਰ ਰਾਇਤਾ ਖਿਲਾਇਆ, ਸੋ ਅਸੀਂ ਸੋਚਿਆ ਕਿ ਅੱਜ ਆਪਾਂ ਨਾਲੇ ਇਹਨੂੰ ਫੇਰ ਬਣਾ ਲੈਂਦੇ ਹਾਂ, ਨਾਲੇ ਇਹਦੀ ਵੀਡੀਓ ਬਣਾ ਕੇ ਆਪਣੇ ਕਸਟਮਰਸ ਤੱਕ ਪਹੁੰਚਾਈਏ, ਹਨਾ।
ਪਨੀਰ ਰਾਇਤਾ ਅੱਜ ਫੇਰ ਬਣਾਉਣਾ, ਤੇ ਹੁਣ ਮੈਨੂੰ ਲੱਗਦਾ ਇਹਨੂੰ ਪਹਿਲਾਂ ਪੌਣੇ ਦੇ ਵਿੱਚੋਂ ਕੱਢਣਾ ਪੈਣਾ ਹਨਾ।
ਜੀ। ਹਾਂਜੀ ਮੈਡਮ ਜੀ।
ਹਾਂ, ਮੈਂ ਤੁਹਾਡੀ ਹੈਲਪ ਕਰਾ ਦਿੰਨੀ ਆ। ਚਲੋ ਇਹਨੂੰ ਨਾਲੇ ਦਿਖਾ ਦਈਏ ਇਹ ਪੌਣੇ ਚੋਂ ਕਿਵੇਂ ਕੜਛੀ ਨਾਲ ਕੱਢਿਆ ਜਾਂਦਾ। ਇਹ ਜੀ ਸਪੈਸ਼ਲ ਖੱਦਰ ਦਾ ਪੌਣਾ ਆ। ਆ ਦੇਖੋ, ਹੁਣ ਇਹ ਵਿੱਚ ਸਾਰੀ ਜਿਹੜੀ ਗਾੜੇ ਗਾੜੀ ਲੱਸੀ ਥੱਲੇ ਜੰਮ ਗਈ ਆ, ਐਨ ਜਿਵੇਂ ਕਹਿੰਦੇ ਹੁੰਦੇ ਆ ਖੋਏ ਵਰਗਾ ਪਨੀਰ ਬਣਿਆ ਪਿਆ ਹੈ।
ਹਾਂਜੀ।
ਲਓ ਜੀ, ਇਹ ਚਾਟੀ ਦੀ ਲੱਸੀ ਦਾ ਪਨੀਰ, ਹੁਣ ਇਹਦਾ ਬਣੂਗਾ ਰਾਇਤਾ। ਰਵੀ ਮਾਰ ਕੇ ਸਾਈਡ ਤੋਂ ਕੜਛੀ ਜੀ, ਕੀ ਕਹਿੰਦੇ ਹੁੰਦੇ ਆ, ਕੜਛੀ ਨਾਲ ਖੁਰਚ ਲਾ ਇਹਨੂੰ ਹੈ।
ਹਾਂਜੀ।
ਆ ਲਓ ਜੀ, ਇਹਨਾਂ ਵਾਲਾ ਤਰੀਕਾ ਬਹੁਤ ਵਧੀਆ। ਕਹਿੰਦੇ ਹੁੰਦੇ ਆ ਜਿਸ ਕਾ ਕਾਮ ਉਸੀ ਕੋ ਸਾਜੇ ਹੈ। ਪੌਣੇ ਦੇ ਉੱਪਰੋਂ ਪਨੀਰ ਪੂਰਾ ਰਵੀ ਨੇ ਲਾਹ ਲਿਆ ਤੇ ਹੁਣ ਇੱਕ ਡੋਂਗੇ 'ਚ ਕੱਢ ਲਿਆ। ਰਵੀ, ਇਹ ਆਪਾਂ ਰੈਡੀ ਥੋੜਾ ਥੋੜਾ ਕਰਾਂਗੇ ਹਨਾ, ਕਿਉਂਕਿ ਫਿਰ ਸਾਰੇ ਦੇ ਵਿੱਚ ਤਾਂ ਨਹੀਂ ਮੈਨੂੰ ਲੱਗਦਾ ਨੂਣ ਮਿਰਚ ਵਗੈਰਾ ਪਾਉਂਦੇ।
ਹਾਂਜੀ ਮੈਡਮ ਜੀ।
ਮੈਂ ਇੱਕ ਛੋਟਾ ਬੋਲ ਦਿੰਨੀ ਆ। ਅੱਛਾ, ਇਹਦੇ ਵਿੱਚ ਕੀ ਕੀ ਪਾਉਣਾ ਆ?
एक इसमें डालेंगे हम प्याज, टमाटर, हरा धनिया, जीरा,
ਅੱਛਾ, ਵੈਸੇ ਤਾਂ ਰਾਇਤੇ ਕਈ ਤਰ੍ਹਾਂ ਦੇ ਹੁੰਦੇ ਆ, ਜਿਵੇਂ ਲੌਕੀ ਦਾ ਰਾਇਤਾ ਹਨਾ,
लौकी का हो गया, जैसे अपना आलू मिंट रायता हो गया, पाइनएप्पल रायता हो गया, मिक्स मिक्स हो गया, बूंदी रायता हो गया।
ਆਲੂ ਮਿੰਟ ਰਾਇਤਾ ਹੋ ਗਿਆ। ਹਾਂ, ਸਹੀ ਗੱਲ ਆ ਹਨਾ, ਕਾ ਬੂੰਦੀ ਰਾਇਤਾ ਇਹ ਇਹ ਬਹੁਤ ਕਾਮਨ ਰਾਇਤੇ ਆ ਕਿਉਂਕਿ ਇਹ ਬਣਦੇ ਆ ਆਮ ਦੂਜੇ ਦਹੀਂ ਤੋਂ, ਪਰ ਇਹਦੀ ਸਪੈਸ਼ਲਟੀ ਇਹ ਹੈ ਕਿ ਆਪਣੀ ਜਿਹੜੀ ਚਾਟੀ ਦੀ ਲੱਸੀ ਆ ਉਹਦੇ ਤੋਂ ਰਾਇਤਾ ਤਿਆਰ ਕੀਤਾ ਗਿਆ।
दही तो हाँ जी। हाँ जी, हाँ जी।
ਸੋ ਅੱਜ ਬਣਾਉਣਾ ਆ ਆਪਾਂ ਪਿਆਜ਼ ਟਮਾਟਰ ਵਾਲਾ
हाँ जी, मिक्स रायता बनाएंगे।
ਮਿਕਸ ਰਾਇਤਾ। ਆਲੂ ਵੀ ਪਾਓਗੇ ਵਿੱਚ?
आलू डाल देंगे,
ਪਾ ਦਿਓ ਪਾ ਦਿਓ, ਕੋਈ ਨਹੀਂ। ਲਓ ਜੀ, ਰਵੀ ਨੇ ਤਾਂ ਮਿੰਟ ਦੇ ਵਿੱਚ ਕੀ ਕਹਿੰਦੇ ਹੁੰਦੇ ਆ ਪਿਆਜ਼ ਵੱਢ ਕੇ ਰੱਖਤਾ ਹੈ, ਚੌਪ ਕਰਤਾ।
चॉप कर देंगे।
ਠੀਕ ਆ, ਅਸੀਂ ਤਾਂ ਭਾਈ ਦੇਸੀ ਜੇ ਪੰਜਾਬੀਆਂ 'ਚ ਤਾਂ ਵੱਢਣਾ ਹੀ ਕਹਿੰਦੇ ਆ। ਲੈ ਆ ਚੱਕ, ਟਮਾਟਰ ਦਾ ਵੀ ਕਰਤਾ ਕੰਮ। ਸੱਚੀ ਗੱਲ ਆ, ਤੁਹਾਡੇ ਹੱਥ ਨੇ ਕਿ ਤੁਸੀਂ ਤਾਂ ਮਸ਼ੀਨਾਂ ਹੀ ਬਣ ਗਏ। ਚਲੋ ਪਰਮਾਤਮਾ ਐਵੇਂ ਤੰਦਰੁਸਤੀ ਰੱਖੇ, ਸਾਨੂੰ ਵਧੀਆ ਵਧੀਆ ਚੀਜ਼ਾਂ ਖਿਲਾਉਂਦੇ ਰਹੋ। ਆ ਚੱਕ, ਬਣ ਗਿਆ ਧਨੀਏ ਦਾ ਕਚੂੰਬਰ।
ਕਿਉਂਕਿ ਇਹ ਪਨੀਰ ਰਾਇਤਾ ਆਪਾਂ ਉਹਦੇ ਵਿੱਚ ਕੱਪੜੇ 'ਚ ਕੱਢਿਆ ਹੁੰਦਾ ਹੈ, ਇਹ ਬਹੁਤ ਜ਼ਿਆਦਾ ਗਾੜਾ ਹੁੰਦਾ, ਸੋ ਸਿੱਧਾ ਨਹੀਂ ਖਾਧਾ ਜਾਂਦਾ। ਤੇ ਅਸੀਂ ਥੋੜਾ ਜਿਹਾ ਦੁੱਧ ਲੈ ਲਿਆ, ਦੁੱਧ ਦੇ ਵਿੱਚ ਰਾਇਤਾ ਮਿਕਸ ਕਰ ਦੇਣਾ। ਹੁਣ ਰਵੀ ਲੱਗਿਆ ਦੁੱਧ ਦੇ ਵਿੱਚ ਰਾਇਤੇ ਨੂੰ ਮਿਕਸ ਕਰਨ। ਰਾਇਤਾ ਜੇ ਵੱਧ ਵੀ ਬਣਿਆ ਹੁੰਦਾ, ਇਹਨੂੰ ਫਰਿੱਜ 'ਚ ਰੱਖਿਆ ਜਾ ਸਕਦਾ, ਜਿੰਨਾ ਕੁ ਖਾਣਾ ਉਨਾ ਉਨਾ ਮਿਕਸ ਕਰਦੇ ਰਹੋ। ਤੇ ਆ ਦੁੱਧ ਦੇ ਵਿੱਚ ਪਹਿਲਾਂ ਹੋ ਗਿਆ ਰਾਇਤਾ ਮਿਕਸ। ਕੰਸਿਸਟੈਂਸੀ ਇਹਦੀ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਕਈ ਥੋੜ੍ਹੇ ਜਿਹਾ ਗਾੜਾ ਪਸੰਦ ਕਰਦੇ ਆ, ਕਈ ਪਤਲਾ। ਬਾਕੀ ਇਹ ਵੀ ਭਾਈ ਧਿਆਨ ਰੱਖਿਓ, ਵਿੱਚ ਬਾਕੀ ਸਮਾਨ ਵੀ ਪੈਣਾ, ਜਿਵੇਂ ਆਹ ਕੱਟਿਆ ਪਿਆ, ਕੀ ਕਹਿੰਦੇ ਆ, ਭੁੱਲ ਜਾਈਦਾ ਨਾਂ ਵੀ, ਪਿਆਜ਼, ਟਮਾਟਰ। ਹਾਂ, ਲਓ ਜੀ, ਕੀ ਪਤਾ ਰਵੀ? ਪਿਆਜ਼, ਪਿਆਜ਼ ਪਾ ਦੇ ਭਾਈ।
प्याज, टमाटर,
ਇਹ ਤਾਂ ਆ ਗਏ ਟਮਾਟਰ, ਵਾਹ ਜੀ ਵਾਹ। ਹਰੀ ਮਿਰਚ, ਹਾਂਜੀ, ਧਨੀਆ।
हरी मिर्च, हरा धनिया।
ਲਓ ਜੀ। ਅੱਛਾ ਰਵੀ, ਇਦਾਂ ਨਹੀਂ ਲੱਗਦਾ ਵੀ ਇਹਦੇ ਰਾਇਤੇ ਦਾ ਰੰਗ ਕਿੰਨਾ ਸੋਹਣਾ ਹਨਾ?
हाँ जी हाँ जी
ਇੱਕ ਵਾਰ ਸਾਨੂੰ ਕਿਸੇ ਨੇ ਦਿੱਤਾ, ਮੈਨੂੰ ਉਦੋਂ ਯਾਦ ਹੀ ਨਹੀਂ ਸੀਗਾ, ਅਸੀਂ ਕਰੀਏ ਵੀ ਉਹਨਾਂ ਨੇ ਵਿੱਚ ਇਮਲੀ ਪਾਈ ਹੋਈ ਆ, ਸ਼ਾਇਦ ਉਹਨਾਂ ਨੇ ਦੂਜੇ ਦਹੀਂ ਤੋਂ ਹੀ ਬਣਾਇਆ ਸੀ, ਪਰ ਆ ਤਾਂ ਰੰਗ ਦੇਖ ਦੇਖ ਕੇ ਜਿਵੇਂ ਕਹਿੰਦੇ ਆ ਭੁੱਖ ਲਹਿੰਦੀ ਆ। ਤੇ ਇਹਦੇ ਵਿੱਚ ਹੁਣ ਹੋਰ ਕੋਈ ਮਸਾਲਾ ਪਾਉਣਾ?
हाँ जी मैडम, नमक डाल, इसमें नमक और जीरा।
ਜੀਰਾ ਤੇ ਨਮਕ। ਵਾਕਈ ਨਮਕ ਖਾਣ ਵੇਲੇ ਪਾਉਂਗੇ?
नहीं जी, आप भी डालना तो आप भी डाल सकते हैं इसको।
ਹਾਂ, ਜੇ ਖਾਣ ਵੇਲੇ ਪਾ ਦਈਏ ਤਾਂ ਫਿਰ ਥੋੜਾ ਜਿਹਾ ਪਾਣੀ ਨਹੀਂ ਛੱਡਦਾ ਹੈਗਾ, ਹਨਾ?
हाँ जी हाँ जी।
ਇਹਦੇ ਵਿੱਚ ਆਲੂ ਨਹੀਂ ਸੀ ਪਾਉਣਾ? ਮੈਨੂੰ ਲੱਗਦਾ ਸੀ ਤੁਸੀਂ ਸਾਨੂੰ ਅੱਜ ਆਲੂ ਵਾਲਾ ਰਾਇਤਾ ਖਿਲਾਓਗੇ।
आलू भी डाल।
ਹੈ ਕੋਈ ਨਹੀਂ, ਉਹ ਵੱਖਰੀ ਗੱਲ ਆ ਵੀ ਅਸੀਂ ਪੇ ਨਹੀਂ ਕਰਨਾ, ਪਰ ਵਿੱਚ ਪਾ ਦਿਓ ਥੋੜਾ ਜਿਹਾ ਸਮਾਨ, ਕੰਜੂਸੀ ਨਾ ਕਰੋ ਸਾਡੀ ਵਾਰੀ। ਤੁਹਾਡੇ ਨਾਲ ਇੰਨੀਆਂ ਵਧੀਆ ਵਧੀਆ ਡਿਸ਼ਾਂ ਤਿਆਰ ਕਰਵਾਉਣੇ ਆ। ਆ ਲਓ ਜੀ, ਕੱਟਤਾ ਰਵੀ ਨੇ ਆਲੂ।
बॉयल आलू।
ਬੋਇਲ, ਹਾਂ, ਬੋਇਲਡ ਆਲੂ ਪਾਈਦਾ ਕਿਉਂਕਿ ਦੂਜਾ ਤਾਂ ਕੱਚਾ ਹੋ ਜਾਂਦਾ। ਮੈਂ ਸ਼ੋਰ ਆ ਮੇਰੀਆਂ ਭੈਣਾਂ ਨੂੰ ਕਈ ਚੀਜ਼ਾਂ ਬਿਨਾਂ ਕਹੇ ਪਤਾ ਲੱਗ ਜਾਂਦੀਆਂ ਨੇ, ਜਿਹੜਾ ਕਿਚਨ 'ਚ ਰੋਜ਼ ਰਹਿੰਦਾ। ਆ ਗਿਆ ਬੋਇਲਡ ਆਲੂ। ਦੇਖੋ ਹੁਣ ਇਹਦੀ ਕੰਸਿਸਟੈਂਸੀ ਵਾਕਈ ਬਹੁਤ ਵਧੀਆ ਆ, ਕਿਉਂਕਿ ਜੇ ਇਦੂੰ ਜ਼ਿਆਦਾ ਗਾੜਾ ਕਰੋਗੇ ਤਾਂ ਖਾਣਾ ਔਖਾ ਹੋ ਜਾਂਦਾ ਤੇ ਹੈਵੀ ਵੀ ਹੋਊਗਾ। ਐਨ ਲੱਸੀ ਦਾ ਪਨੀਰ ਕੱਢਿਆ ਹੋਇਆ। ਲਓ ਜੀ, ਇਹ ਰੈਡੀ ਆ। ਤੇ ਹੁਣ ਇਹਦੇ ਵਿੱਚ ਮੈਂ ਹੀ ਪਾ ਦਿੰਨੀ ਆ। ਰਵੀ, ਕਿੱਥੇ ਆ ਆਪਣਾ ਜੀਰਾ?
नहीं, नमक है या जीरा है।
ਏਦਾਂ ਹੀ ਪਾ ਦਾਂ, ਹਨਾ?
हाँ जी हाँ जी।
ਵਾਹ ਵਾਹ ਵਾਹ, ਜੀਰਾ ਪਾਊਡਰ ਤੇ ਨਮਕ ਮੈਂ ਥੋੜਾ ਪਾਉਣੀ ਆ ਕਿਉਂਕਿ ਖਾਣ ਵੇਲੇ ਪਾਇਆ ਜਾਵੇ, ਇਹ ਮੇਰਾ ਵਿਸ਼ਵਾਸ ਆ ਵੈਸੇ। ਥੋੜੀ ਜਿਹੀ ਲਾਲ ਮਿਰਚ ਕਿਹੜੀ ਪਾਵਾਂ? ਇਹ ਵੈਸੇ ਇਹਦੀ ਪ੍ਰੈਜੈਂਟੇਸ਼ਨ ਸੋਹਣੀ ਲੱਗਦੀ ਆ ਲਾਲ ਮਿਰਚ ਨਾਲ, ਤੇ ਕਾਲੀ ਮਿਰਚ ਵੀ ਖਾਣ ਵੇਲੇ ਅਸੀਂ ਪਾ ਲਵਾਂਗੇ ਵਿੱਚ, ਹਨਾ। ਸੋ ਆਹ ਆਪਣਾ ਜਿਹੜਾ ਅੱਜ ਦੀ ਸੀਗੀ ਡਿਸ਼, ਸਪੈਸ਼ਲ ਡਿਸ਼, ਜਿਹੜੀ ਕਿ ਅਸੀਂ ਤੀਹ ਬੱਤੀ ਸਾਲ ਪਹਿਲਾਂ ਇੱਥੇ ਪੰਜਾਬ ਦੇ ਵਿੱਚ ਖਾਂਦੇ ਹੁੰਦੇ ਸੀ। ਹੁਣ ਤਾਂ ਮੈਂ ਵੀ ਭੁੱਲ ਗਈ ਸੀ ਕਿ ਇਹ ਲੱਸੀ ਦਾ ਪਨੀਰ ਬਣਦਾ ਸੀ, ਤਾਂ ਪਨੀਰ ਇਹ ਕਹਿੰਦੇ ਸੀ ਸਾਡੇ ਵੇਲੇ ਇਹੀ ਚੀਜ਼ ਪਨੀਰ ਹੁੰਦੀ ਸੀਗੀ। ਤੇ ਲੱਸੀ ਦਾ ਜਿਹੜਾ ਪਨੀਰ ਬਣਦਾ ਆ ਗਰਮੀਆਂ ਦੇ ਵਿੱਚ ਬਹੁਤ ਹੀ ਸਪੈਸ਼ਲ ਡਿਸ਼ ਹੁੰਦੀ ਸੀ, ਗਰਮੀ ਲੂ ਵਗੈਰਾ ਤੋਂ ਬਚਾਈ ਰੱਖਦੀ ਸੀਗੀ। ਅੱਜ ਸਾਂਝੇ ਘਰ ਦੇ ਵਿੱਚ ਅਸੀਂ ਇਹ ਬਣਾ ਕੇ ਤਿਆਰ ਕਰ ਲਈ ਆ। ਅਸੀਂ ਚਾਹੁੰਦੇ ਹਾਂ ਕਿ ਸਾਡੇ ਕੋਲ ਜਿਹੜੇ ਵੀ ਭੈਣ ਭਾਈ ਆਉਣ, ਅਸੀਂ ਉਹਨਾਂ ਨੂੰ ਕੁਆਲਿਟੀ ਫੂਡ ਦਈਏ। ਸਾਨੂੰ ਬਿਲਕੁਲ ਇਹ ਕਹਿਣ 'ਚ ਕੋਈ ਹਰਜ ਨਹੀਂ ਕਿ ਸਾਨੂੰ ਕੁਆਂਟਿਟੀ ਦੇ ਵਿੱਚ ਕੋਈ ਇੰਟਰਸਟ ਨਹੀਂ। ਅਸੀਂ ਜੋ ਵੀ ਕੰਮ ਕਰਦੇ ਹਾਂ ਦਿਲ ਲਾ ਕੇ ਕਰਦੇ ਹਾਂ, ਤੇ ਜਿਹੜੇ ਵੀ ਭੈਣ ਭਰਾ ਆਉਂਦੇ ਆ ਉਹਨਾਂ ਲਈ ਬਹੁਤ ਵਧੀਆ ਚੀਜ਼ ਤਿਆਰ ਕਰਨ ਦੀ ਹਮੇਸ਼ਾ ਸਾਡੇ ਮਨ ਦੇ ਵਿੱਚ ਇੱਛਾ ਰਹਿੰਦੀ ਆ। ਸੋ ਜਦ ਵੀ ਸਾਂਝੇ ਘਰ ਦੇ ਵਿੱਚ ਆਓ ਤੁਸੀਂ ਜ਼ਰੂਰ ਇਹ ਚਾਹੇ ਸੈਂਪਲ ਦੇ ਤੌਰ ਤੇ ਇਹ ਪਨੀਰ ਰਾਇਤਾ ਲੱਸੀ ਦਾ ਟਰਾਈ ਕਰਿਓ, ਔਰ ਲੱਸੀ ਵੀ ਚਾਟੀ ਦੀ ਲੱਸੀ ਜੇ ਆਪੋ ਆਪਣੇ ਘਰਾਂ 'ਚ ਬਣਾ ਸਕਦੇ ਹੋ ਤਾਂ ਬਾਹਲੀ ਵਧੀਆ ਗੱਲ ਆ, ਉਹੋ ਜਿਹੀ ਤਾਂ ਕੋਈ ਰੀਸ ਨਹੀਂ। ਪਰ ਜੇ ਚਲੋ ਨਹੀਂ ਅੱਜ ਕੱਲ੍ਹ ਹਰ ਇੱਕ ਦੇ ਘਰ ਕਾੜਨੀਆਂ 'ਚ ਦੁੱਧ ਧਰਿਆ ਜਾਂਦਾ, ਤਾਂ ਸਾਂਝੇ ਘਰ ਆ ਕੇ ਇਹਨੂੰ ਟੇਸਟ ਲਈ ਟਰਾਈ ਕਰਨਾ ਨਾ ਭੁੱਲਿਓ। ਜ਼ਰੂਰੀ ਨਹੀਂ ਕਿ ਤੁਸੀਂ ਖਾਣਾ, ਪਰ ਟੇਸਟ ਲਈ ਟਰਾਈ ਕਰਿਓ, ਕਿਉਂਕਿ ਅਸੀਂ ਕੁਛ ਕੁ ਜਾਣਿਆਂ ਨੂੰ ਟਰਾਈ ਕਰਾਇਆ ਜਿਹੜੇ ਕਹਿੰਦੇ ਅਸੀਂ ਇਹ ਜ਼ਿੰਦਗੀ 'ਚ ਹੀ ਨਹੀਂ ਖਾਧਾ। ਸੋ ਲਓ ਜੀ, ਤੁਹਾਡੇ ਲਈ ਲੈ ਕੇ ਉਹ ਚੀਜ਼ ਹਾਜ਼ਰ ਹਾਂ ਜਿਹੜੀ ਸ਼ਾਇਦ ਕਿਸੇ ਨੇ, ਕਈਆਂ ਨੇ ਨਾ ਵੀ ਸੁਣੀ ਹੋਵੇ ਤੇ ਕਈਆਂ ਨੇ ਸੁਣੀ ਹੋਵੇ, ਮੇਰੇ ਵਰਗੇ ਵਿਚਾਰੇ, ਮੈਂ ਵੀ ਭੁੱਲ ਗਈ ਸੀ। ਤਾਂ ਪਨੀਰ ਲੱਸੀ ਦਾ ਪਨੀਰ ਰਾਇਤਾ ਬਣ ਕੇ ਤਿਆਰ ਆ, ਤੇ ਅੱਜ ਆਪਾਂ ਸਰਪ੍ਰਾਈਜ਼ ਦੇਣਾ ਆ ਚਰਨਜੀਤ ਨੂੰ। ਉਹਨੂੰ ਭਿੰਡੀਆਂ ਦੀ ਸਬਜ਼ੀ ਨਾਲ ਪਨੀਰ ਰਾਇਤਾ ਬਹੁਤ ਵਧੀਆ ਲੱਗਦਾ, ਕਿਉਂਕਿ ਅਸੀਂ ਅੱਜ ਕੱਲ੍ਹ ਲੰਚ ਵਧੀਆ ਕਰਦੇ ਹਾਂ, ਅਸੀਂ ਡਿਨਰ ਥੋੜ੍ਹਾ ਜਿਹਾ ਸਕਿਪ ਕਰਦੇ ਹਾਂ। ਸੋ ਇਹ ਹੁੰਦਾ ਹੈ ਵੀ ਲੰਚ ਦੇ ਵਿੱਚ ਆਪਣੇ ਆਪ ਨੂੰ ਚੰਗੀ ਟਰੀਟ ਦਿੱਤੀ ਜਾਵੇ। ਕਰਦੇ ਹਾਂ ਜੀ ਲੰਚ ਫਿਰ। ਤੇ ਮੈਂ ਤਾਂ ਖਾ ਵੀ ਪਰੌਂਠੇ ਹੀ ਲੈਂਦੇ ਹਾਂ, ਕਿਉਂਕਿ ਦਿਨ 'ਚ ਇੱਕ ਵਾਰ ਰੋਟੀ ਖਾਣੀ ਹੁੰਦੀ ਹੈ। ਭਾਈ ਸੁੱਕੀ ਜੀ ਰੋਟੀ ਮੇਰੇ ਤਾਂ ਅੰਦਰ ਨੂੰ ਨਹੀਂ ਜਾਂਦੀ। ਮੈਂ ਆਪਣੀ ਜ਼ਿੰਦਗੀ 'ਚ ਕਦੇ ਅਣਚੋਪੜੀ ਰੋਟੀ ਖਾਧੀ ਹੋਈ ਨਹੀਂ। ਕਈ ਵਾਰ ਮੁੰਡੇ ਗਲਤੀ ਨਾਲ ਦੇ ਦਿੰਦੇ ਆ, ਮੈਂ ਮੋੜ ਦਿੰਦੀ ਆ, ਮੈਂ ਕਿਹਾ ਨਾ ਰਹਿਣ ਹੀ ਦਿਓ, ਮੈਨੂੰ ਤਾਂ ਚੋਪੜ ਕੇ ਦਿਓ। ਦੋ ਰੋਟੀਆਂ ਖਾਣੀਆਂ, ਉਹ ਵੀ ਐਵੇਂ ਸੁੱਕੀਆਂ ਖਾਈ ਚੱਲੀਏ। ਅੱਜ ਖਾਂਦੇ ਆ ਜੀ ਭਿੰਡੀਆਂ ਦੇ ਨਾਲ ਪਰੌਂਠੇ ਤੇ ਨਾਲ ਸਪੈਸ਼ਲ ਬਣਿਆ ਹੋਇਆ ਪਨੀਰ ਰਾਇਤਾ।
ਹਾਂਜੀ, ਸਤਿ ਸ਼੍ਰੀ ਅਕਾਲ।
ਤੁਸੀਂ ਜਿਹੜਾ
ਪਹਿਲਾਂ ਇੱਧਰ ਨਹੀਂ ਦੇਖਣਾ, ਟਰੇ ਟਰੇ ਵੱਲ ਨਹੀਂ ਦੇਖਣਾ, ਮੇਰੀ ਗੱਲ ਸੁਣਨੀ ਹੈ। ਤੁਸੀਂ ਮੈਨੂੰ ਸਵੇਰ ਦੇ ਪੁੱਛੀ ਜਾਂਦੇ ਸੀ ਅੱਜ ਕੀ ਖਾਣ ਨੂੰ ਬਣਾਉਣਾ ਹੈ ਨਾ।
ਹਾਂ
ਮੈਂ ਕੁਛ ਬਾਹਲਾ ਆਨਸਰ ਜਿਹਾ ਨਹੀਂ ਸੀ ਦਿੱਤਾ, ਕਿਉਂਕਿ ਮੇਰੇ ਦਿਮਾਗ 'ਚ ਸੀਗਾ ਵੀ ਕੁਛ ਸਪੈਸ਼ਲ ਬਣੂ, ਤੁਹਾਡੇ ਲਈ ਕੋਈ ਸਰਪ੍ਰਾਈਜ਼ ਹੋਊਗਾ।
ਹਾਂ,
ਸੋ ਹੁਣ ਤੁਸੀਂ ਮੈਨੂੰ ਦੱਸੋ ਗੈਸ ਕਰਕੇ ਕਿ ਕੀ ਬਣਾ ਸਕਦੇ, ਤੁਹਾਡਾ ਫੇਵਰੇਟ ਆ।
ਹੁਣ ਪਤਾ ਕੀ ਹੈ, ਮੈਨੂੰ ਭੁੱਖ ਲੱਗੀ ਹੈ ਬਹੁਤ ਜ਼ਿਆਦਾ, ਤੇ ਹੁਣ ਗੈਸ ਨਾ ਕਰਾਓ ਤੁਸੀਂ, ਦਿਖਾਏ ਦਾ।
ਹਾਂ, ਅੱਛਾ, ਨਹੀਂ ਇੱਕ ਅੱਧਾ ਗੈਸ ਤਾਂ ਲਾਓ, ਇੱਕ ਅੱਧਾ ਤਾਂ ਲਾ ਦਿਓ। ਹਾਏ, ਇੰਨੀ ਮਿਹਨਤ ਕੀਤੀ।
ਪਰੌਂਠੇ ਤਾਂ ਮੈਨੂੰ ਦਿਖਦੇ ਨੇ, ਨਾਲ ਦਹੀਂ ਹੈ
ਪਰੌਂਠੇ ਤਾਂ ਮੇਰੇ ਫੇਵਰੇਟ ਆ।
ਤੇ ਦਹੀਂ।
ਹਾਂ, ਦਹੀਂ।
ਹਾਂ
ਇਹ ਦਹੀਂ ਨਾਰਮਲ ਦਹੀਂ ਨਹੀਂ ਗਾ ਜੀ, ਇਹ ਜਿਹੜਾ ਆਪਾਂ ਚਾਟੀ ਦੀ ਲੱਸੀ ਦਾ, ਅਸੀਂ ਤਾਂ ਪਨੀਰ ਕਹਿੰਦੇ ਹੁੰਦੇ ਸੀ।
ਹਾਂ, ਹੋਰ ਕਿਹੜਾ ਹੈ? ਓਕੇ, ਜਿਹੜਾ ਤੁਸੀਂ ਕਹਿੰਦੇ ਸੀ ਪਨੀਰ ਬਣਾਉਣਾ, ਕਿਆ ਬਾਤ ਹੈ।
ਹਾਂਜੀ, ਅਸੀਂ ਪਨੀਰ ਬਣਾਇਆ। ਤੇ ਸਬਜ਼ੀ ਦਾ ਵੀ ਗੈਸ ਲਾ ਲਓ।
ਸਬਜ਼ੀ ਤਾਂ ਫਿਰ ਮੇਰੇ ਫੇਵਰੇਟ ਭਿੰਡੀ ਹੋਣੀ ਚਾਹੀਦੀ ਹੈ।
ਬਿਲਕੁਲ ਜੀ, ਲਓ ਤੁਸੀਂ ਜਿੱਤ ਗਏ ਫਿਰ। ਆ ਲਓ ਜੀ ਆਪਣੀ ਭਿੰਡੀ ਪਨੀਰ ਰਾਇਤੇ ਨਾਲ,
ਹਾਂ, ਵਾਹ ਜੀ ਵਾਹ। ਅੱਛਾ, ਇਹ ਉਹ ਪਨੀਰ ਬਣਾਇਆ ਤੁਸੀਂ ਜਿਹੜਾ, ਕਿਆ ਬਾਤ ਹੈ, ਜਿਹਦੀ ਆਪਾਂ ਗੱਲ ਕਰਦੇ ਸੀ।
ਕਿਉਂਕਿ ਮੈਂ ਅਕਸਰ ਤੁਹਾਨੂੰ ਗੱਲ ਕਰਦੇ ਸੁਣਦੇ ਹੁੰਦੇ ਆ ਵੀ ਉਹ ਪਨੀਰ ਰਾਇਤੇ ਦੇ ਨਾਲ ਭਿੰਡੀਆਂ ਦੀ ਸਬਜ਼ੀ। ਮੈਂ ਕਿਹਾ ਚੱਲ ਅੱਜ ਕਰ ਦਿੰਦੇ ਆ ਰੈਡੀ।
ਕਿਉਂਕਿ ਮਾਂ ਦੀ ਵੀ ਯਾਦ ਆ ਜਾਂਦੀ ਹੈ ਕਿ ਬੀਬੀ ਅਕਸਰ ਇਹ ਜਦੋਂ ਛੋਟੇ ਛੋਟੇ ਹੁੰਦੇ ਸੀਗੇ, ਇਹ ਉਹ ਪੌਣੇ 'ਚ ਪਾ ਕੇ, ਅੱਜ ਤੱਕ ਵੀ ਉਹ ਮੈਮਰੀ 'ਚ ਪਿਆ ਪਨੀਰ, ਤੇ ਮੈਨੂੰ ਲੱਗਦਾ ਤੁਸੀਂ ਉਹੀ ਪਨੀਰ ਤਿਆਰ ਕਰ ਲਿਆ।
ਹਾਂ,
ਕਿਆ ਬਾਤ ਹੈ।
ਇਹ ਸਹੀ ਗੱਲ ਆ, ਪੌਣੇ ਚ ਪਾ ਕੇ, ਖੱਦਰ ਦੇ ਪੌਣੇ 'ਚ। ਤੇ ਮੈਨੂੰ ਯਾਦ ਆਇਆ ਫਿਰ, ਹੁਣ ਮੈਂ ਕਿਹਾ ਇਹੀ ਚੀਜ਼ਾਂ ਆਪਾਂ ਦੁਬਾਰਾ ਇੱਥੇ ਸਾਂਝੇ ਘਰ ਦੇ ਵਿੱਚ ਪਹਿਲਾਂ ਆਪ ਟਰਾਈ ਕਰੀਏ, ਫਿਰ ਬਾਕੀ ਵੀ ਇੱਥੇ ਸਾਰਿਆਂ ਨੂੰ ਟਰਾਈ ਕਰਵਾਈਏ।
ਹੂੰ,
ਆਹ ਲਓ ਜੀ ਭਿੰਡੀ ਦੀ ਸਬਜ਼ੀ
ਲਓ ਜੀ,
ਤੇ ਨਾਲ ਪਰੌਂਠੇ। ਮੈਨੂੰ ਪਤਾ ਤੁਸੀਂ ਘੱਟ ਖਾ ਕੇ ਰਾਜੀ ਆ ਪਰੌਂਠੇ।
ਪਹਿਲਾਂ ਮੈਂ ਇਕੱਲਾ ਪਨੀਰ ਟੇਸਟ ਕਰਕੇ ਦੇਖਦਾ। ਕਿਆ ਬਾਤ। ਵਰਿਆਂ ਬਾਅਦ, ਪਹਿਲਾਂ ਤਾਂ ਵਰਿਆਂ ਬਾਅਦ ਇਹ ਚੀਜ਼ ਖਾਣ ਨੂੰ ਮਿਲੀ, ਤੇ ਦੂਜੀ ਖੁਸ਼ਕਿਸਮਤੀ ਇਹ ਹੋਈ ਕਿ ਆਪਣੇ ਕੋਲ ਕਾੜਨੀ ਦਾ ਜਿਹੜੀ ਲੱਸੀ ਹੋਣ ਕਰਕੇ ਇਹਦਾ ਅਸਲੀ ਟੇਸਟ ਹੈ।
ਹਾਂ, ਅਸਲੀ ਪਨੀਰ ਉਹਦਾ ਹੀ ਬਣਦਾ ਆ, ਹਨਾ? ਅਸਲੀ ਰਾਇਤਾ ਇਹੀ ਆ, ਇਹਦਾ ਟੇਸਟ ਵਾਕਈ ਵਾਕਈ ਇਹ ਚੀਜ਼ਾਂ ਲਾਜਵਾਬ ਆ ਤੇ ਸਿਹਤ ਲਈ ਇਹ ਇੰਨੀਆਂ ਹੈਲਦੀ ਨੇ।
ਹੂੰ
ਤੇ ਟੇਸਟ ਪੱਖੋਂ ਤਾਂ ਮੈਨੂੰ ਲੱਗਦਾ
ਮੈਨੂੰ ਇੰਜ ਲੱਗਦਾ ਹੈ ਕਿ ਇਹ ਚੀਜ਼ ਦਾ ਟੇਸਟ ਕਦੇ ਵੀ ਨੋਰਮਲ ਦਹੀਂ ਚੋਂ ਨਹੀਂ ਬਣ ਸਕਦਾ।
ਨਹੀਂ ਜੀ, ਨਹੀਂ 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 ਨਾ।
ਬਿਲਕੁਲ ਕਦੇ ਵੀ ਨੋਰਮਲ ਦਹੀਂ ਚੋਂ ਨਹੀਂ ਬਣ ਸਕਦਾ ਇਹ।
ਹਾਂ
ਇਹ ਜਿਹੜੀ ਲੱਸੀ ਵੀ ਨੋਰਮਲ ਚੋਂ ਨਹੀਂ ਬਣ ਸਕਦਾ, ਇਹ ਚਾਟੀ ਦੀ ਲੱਸੀ ਚੋਂ ਹੀ ਬਣੂਗਾ ਨਾ।
ਹਾਂ ਹਾਂ, ਨਹੀਂ ਨਾਰਮਲ ਤਾਂ ਫਿਰ ਉਹੀ ਰਹਿ ਜਾਂਦਾ ਆ। ਮੈਂ ਪਹਿਲਾਂ ਵੀ ਗੱਲ ਕਰਦੀ ਸੀ, ਫਿਰ ਇਹਦੀ ਨਾ ਗੁਣ ਧਰਮ ਨਹੀਂ ਉਹ ਰਹਿੰਦੇ। ਚੀਜ਼ ਤਾਂ ਖੈਰ ਅਸੀਂ ਖਾਣ ਲੱਗ ਗਏ, ਬਹੁਤ ਚੀਜ਼ਾਂ ਖਾਣ ਲੱਗ ਗਏ, ਪਰ ਜਿਹੜੀਆਂ ਪੁਰਾਣੇ ਜ਼ਮਾਨੇ ਦੇ ਖਾਂਦੇ ਥੋੜਾ ਸੀ, ਪਰ ਅਸਲੀ ਚੀਜ਼ਾਂ ਖਾਂਦੇ ਸੀ।
ਬਿਲਕੁਲ। ਸਾਡੀ ਇਹ ਕੋਸ਼ਿਸ਼ ਵੀ ਹੈ ਜੀ ਕਿ ਜਿੰਨੀਆਂ ਕੁ ਜਿਵੇਂ ਤੌੜੀ ਦੀ ਦਾਲ, ਚਾਟੀ ਦੀ ਲੱਸੀ, ਕਾੜਨੀ ਦਾ ਦੁੱਧ, ਸ਼ੱਕਰ, ਘਿਓ, ਜਿੰਨੀਆਂ ਵੀ ਚੀਜ਼ਾਂ ਜਿਹੜੀਆਂ ਪੁਰਾਣੀਆਂ ਚੰਗੀਆਂ ਸੀ, ਕਿਤੇ ਮਾਡਰਨਾਈਜੇਸ਼ਨ ਦੇ ਚੱਕਰ 'ਚ ਅਸੀਂ ਉਹ ਵੀ ਗਵਾ ਲਈਆਂ।
ਹਾਂ, ਚੰਗੀਆਂ ਸੀ। ਹਾਂਜੀ, ਸਹੀ ਗੱਲ ਆ।
ਸਾਂਝੇ ਘਰ 'ਚ ਅਸੀਂ ਇਹਨੂੰ ਰੈਸਟੋਰੈਂਟ 'ਚ ਐਡ ਕਰ ਸਕੀਏ।
ਹਾਂ
ਮੇਰੇ ਖਿਆਲ 'ਚ ਹੁਣ ਤੁਸੀਂ ਇਹਨੂੰ ਵੀ ਐਡ ਕਰ ਦਿਓਗੇ ਛੇਤੀ ਇਹ ਅਵੇਲੇਬਲ ਆ।
ਹਾਂਜੀ, ਜੇ ਤੁਹਾਡੀ ਪਰਮਿਸ਼ਨ ਮਿਲ ਗਈ।
ਨਹੀਂ ਜੀ, ਮੈਂ ਤਾਂ ਕੱਲ ਕਹਿ ਰਿਹਾ ਕਿ ਮੈਂ ਇਹ ਕਹਿ ਜਿਹੜਾ ਵੀ ਇਹਨੂੰ ਖਾਊਗਾ ਬਹੁਤ ਪਸੰਦ ਕਰੂਗਾ।
ਨਹੀਂ, ਜ਼ਰੂਰ। ਨਹੀਂ, ਜ਼ਰੂਰ ਐਡ ਕਰਾਂਗੇ। ਇਹ ਮੈਨੂੰ ਖੁਦ ਨੂੰ ਵੀ ਬਣਾ ਕੇ ਬਹੁਤ ਹੀ ਸੋਹਣਾ ਲੱਗਿਆ ਤੇ ਨਾਲੇ ਜਿਵੇਂ ਤੁਸੀਂ ਕਹੇ ਮੈਮਰੀ 'ਚ ਪਈਆਂ ਨੇ ਚੀਜ਼ਾਂ, ਦੇਖੋ ਇਹਦੇ ਨਾਲ ਅਸੀਂ ਆਪਣੇ ਪੁਰਖਿਆਂ ਨਾਲ ਵੀ ਜੁੜਦੇ ਆ, ਹਨਾ? ਵਧੀਆ ਲੱਗਦਾ।
ਵੈਸੇ ਖਾਣ ਨੂੰ ਕਿਸੇ ਵੀ ਹਾਲਤ 'ਚ ਬਿਨਾਂ ਕੋਈ ਸੌਸ ਪਾਏ, ਮੇਰੇ ਖਿਆਲ ਤੁਸੀਂ ਸੌਸ ਤਾਂ ਕੋਈ ਪਾਈ ਨਹੀਂ ਹੋਣੀ ਇਹ 'ਚ, ਬਿਨਾਂ ਕੋਈ ਸੌਸ ਪਾਏ ਟੇਸਟ ਨਹੀਂ ਬਣ ਸਕਦਾ।
ਹੂੰ ਭੁੱਲ ਜਾਓ ਸੌਸ ਸੂਸ,
ਟੋਟਲ ਓਰੀਜਨਲ ਚੀਜ਼ ਆ
ਓਰੀਜਨਲ ਆ। ਹਾਂਜੀ, ਠੀਕ ਆ ਜੀ। Sanjha Ghar ਦੇਖਣ ਵਾਲਿਆਂ ਨੂੰ ਪਿੰਨੀਆਂ ਪਾਵਾਂ ਤੁਹਾਨੂੰ ਸੱਚ। Sanjha Ghar YouTube channel ਦੇਖਣ ਵਾਲਿਆਂ ਨੂੰ ਸਾਡੀ ਇਹ ਰਿਕੁਐਸਟ ਆ ਕਿ ਜਰੂਰ ਤੁਸੀਂ ਸਾਡੀਆਂ ਵੀਡੀਓਜ਼ Like, Share, ਕਮੈਂਟ ਜਾਂ ਸਬਸਕ੍ਰਾਈਬ ਕਰਿਆ ਕਰੋ ਤੇ ਇੱਥੇ ਆ ਕੇ ਜਿਹੜਾ ਜਿਹੜਾ ਅਸੀਂ ਫੂਡ ਦੀ ਵੀਡੀਓ ਦਿਖਾਉਂਦੇ ਆ, ਜਰੂਰ ਉਹਨੂੰ ਟਰਾਈ ਕਰਿਓ। ਤੇ ਸਾਡੀ ਕੋਸ਼ਿਸ਼ ਹੈ ਕਿ ਤੁਹਾਡੇ ਕੋਲ ਕੁਆਲਿਟੀ ਤੇ ਹੈਲਦੀ ਫੂਡ ਆਵੇ।
ਇਹ। ਇਹਦੇ ਨਾਲ ਮੈਨੂੰ ਹੁਣ ਵੀ ਯਾਦ ਆ ਗਿਆ ਕਿ ਬੀਬੀ ਭਿੰਡੀਆਂ ਬਣਾਉਂਦੀ ਹੁੰਦੀ ਸੀ ਨਾਲ ਜਦੋਂ ਪਨੀਰ ਬਣਾਉਂਦੀ ਹੁੰਦੀ ਸੀ।
ਹੂੰ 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 ਦੁਪਹਿਰੇ ਸਕੂਲੋਂ ਆਉਂਦਿਆਂ ਨੂੰ ਵਾਕਈ ਬਹੁਤ ਵਧੀਆ, ਵਾਕਈ ਬਹੁਤ ਵਧੀਆ।
ਬਹੁਤ ਵਧੀਆ।
ਸੋ ਤੁਸੀਂ ਵੀ ਸਾਰੇ ਆਓ ਜੀ, ਇਹ ਚੀਜ਼ਾਂ ਟਰਾਈ ਕਰੋ। ਧੰਨਵਾਦ ਸਾਰਿਆਂ ਦਾ, ਖੁਸ਼ ਰਹੋ, ਸਤਿ ਸ਼੍ਰੀ ਅਕਾਲ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।